ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. Finally R C I P program announce ਹੋ ਗਿਆ ਤੇ ਬੀਤੇ ਕੱਲ ਇਸ ਦੇ ਉੱਤੇ ਮੈਂ ਇੱਕ ਵੀਡੀਓ ਬਣਾਈ ਸੀ। ਉਸ ਤੋਂ ਬਾਅਦ ਬਹੁਤ ਸਾਰੀਆਂ ਕਾਲਸ ਇਸ ਪ੍ਰੋਗਰਾਮ ਨੂੰ ਲੈ ਕੇ ਆਈਆਂ ਨੇ ਤੇ ਉਹਨਾਂ ਦੇ ਵਿੱਚ ਕਈ ਅਜਿਹੇ ਕਾਮਨ ਕੁਐਸਚਨ ਸੀਗੇ ਜੋ ਅੱਜ ਦੀ ਵੀਡੀਓ ਦੇ ਵਿੱਚ ਡਿਸਕਸ਼ਨ ਕਰਾਂਗੇ। ਸਭ ਤੋਂ ਪਹਿਲਾਂ ਜਿਹੜਾ ਡਿਸਕਸ਼ਨ ਕਰਨਾ ਹੈ, ਉਹ ਕਰਨਾ ਹੈ ਕਿ ਭਈ ਜੇਕਰ ਤੁਸੀਂ ਇਸ ਕਮਿਊਨਿਟੀ ਦੇ ਅੰਦਰ ਰਹਿੰਦੇ ਹੋ ਤਾਂ ਕਿਹੜੇ-ਕਿਹੜੇ ਆਕੂਪੇਸ਼ਨਸ ਦੇ ਵਿੱਚ ਤੁਸੀਂ ਫਾਲ ਕਰਦੇ ਹੋ ਜਾਂ ਫਿਰ ਕਿਹੜੇ-ਕਿਹੜੇ ਆਕੂਪੇਸ਼ਨਸ ਜਿਹੜੇ ਆ ਉਹ ਐਲੀਜੀਬਲ ਹੈ। ਉਸ ਤੋਂ ਇਲਾਵਾ ਜਿਹੜੀ ਵੀ ਕਮਿਊਨਿਟੀ ਦੇ ਹੋ ਤੁਸੀਂ, ਤਾਂ ਕਿੱਦਾਂ ਤੁਸੀਂ ਡਿਸਾਈਡ ਕਰੋਗੇ ਜਾਂ ਕਿੱਦਾਂ ਤੁਹਾਨੂੰ ਪਤਾ ਲੱਗੇਗਾ ਕਿ ਤੁਸੀਂ ਉਸ ਕਮਿਊਨਿਟੀ ਦੀ ਬਾਉਂਡਰੀ ਦੇ ਅੰਦਰ ਆਉਂਦੇ ਹੋ, ਉਸ ਮੈਪ ਨੂੰ ਤੁਸੀਂ ਕਿੱਦਾਂ ਆਪਣੇ ਆਪ ਨੂੰ ਲੋਕੇਟ ਕਰ ਸਕਦੇ ਹੋ, ਉਹਦੇ ਉੱਤੇ ਉਸ ਬਾਰੇ ਡਿਸਕਸ਼ਨ ਕਰਾਂਗੇ। ਤੀਜਾ ਡਿਸਕਸ਼ਨ ਕਰਨਾ ਹੈ ਕਿ ਭਈ ਦੋ ਹਜ਼ਾਰ ਪੱਚੀ ਇਨਟੇਕ ਨੂੰ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਟਾਈਮ ਫਰੇਮ ਕੀਤਾ ਹੈ, ਕਿਸ ਤਰੀਕੇ ਦੇ ਨਾਲ ਟਾਈਮ ਨਿਰਧਾਰਿਤ ਕੀਤਾ ਹੈ ਕਿ ਤੁਸੀਂ ਫਾਈਲਿੰਗ ਕਰ ਸਕਦੇ ਹੋ ਜਾਂ ਫਿਰ ਕਮਿਊਨਿਟੀ ਦੀ ਰਿਕਮੈਂਡੇਸ਼ਨ ਵਾਸਤੇ ਤੁਹਾਡੇ ਕੋਲ ਆਪਸ਼ਨਸ ਕੀ ਕੀ ਹੈਗੇ ਨੇ। ਅੱਜ ਦੀ ਵੀਡੀਓ ਬਹੁਤ ਇੰਪੋਰਟੈਂਟ ਹੋਣ ਵਾਲੀ ਹੈ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੇਕਰ ਹੁਣ ਤੱਕ ਨਹੀਂ ਕੀਤਾ, ਕਿਉਂਕਿ ਤੁਹਾਡਾ ਆਪਣਾ ਉਹ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਸ not SOP help ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਵੀਡੀਓ ਕਿ ਜਿਹੜਾ R C I P programme ਹੈ, ਉਹਦੇ ਵਿੱਚ ਆਪਾਂ ਸ਼ੁਰੂਆਤ ਟਿਮਿੰਸ ਤੋਂ ਕਰਦੇ ਹਾਂ, ਕਿਉਂਕਿ ਟਿਮਿੰਸ ਦੀ ਡਿਟੇਲਸ ਜਿਹੜੀ ਆ ਉਹ ਸਾਰੀ ਆ ਚੁੱਕੀ ਹੈ। ਟਿਮਿੰਸ ਤੋਂ ਸ਼ੁਰੂ ਕਰਦੇ ਹਾਂ ਕਿ ਟਿਮਿੰਸ ਦੇ ਵਿੱਚ ਜੇਕਰ ਇਸ ਕਮਿਊਨਿਟੀ ਦੇ ਵਿੱਚ ਹੋ, ਕਿਉਂਕਿ R C I P ਵਾਸਤੇ ਹਰ ਇੱਕ ਕਮਿਊਨਿਟੀ ਤੋਂ ਮੰਗਿਆ ਗਿਆ ਸੀਗਾ ਕਿ ਭਾਈ ਤੁਹਾਡੇ ਕਿਹੜੀ ਲੇਬਰ ਸ਼ਾਰਟੇਜ ਹੈ ਜਾਂ ਕਿਹੜੇ ਓਕੂਪੇਸ਼ਨਸ ਦੇ ਵਿੱਚ ਤੁਹਾਨੂੰ ਲੋੜ ਹੈਗੀ ਹੈ, ਉਹਦੀ ਡਿਟੇਲ ਮੰਗੀ ਗਈ ਸੀਗੀ। ਤੇ ਇਹਦੇ ਵਿੱਚ ਟਿਮਿੰਸ ਦੇ ਵਿੱਚ ਕਿਹੜੇ-ਕਿਹੜੇ ਓਕੂਪੇਸ਼ਨ ਜਿਹੜੇ ਆ ਉਹ ਐਲੀਜੀਬਲ ਹੈ, ਉਸ ਬਾਰੇ ਡਿਸਕਸ਼ਨ ਪਹਿਲਾਂ ਕਰਦੇ ਹਾਂ। Health, education, law and social, community and government services, ਉਸ ਤੋਂ ਬਾਅਦ trade and transport, natural resources and agriculture, business, finance ਤੇ ਐਡਮਿਨਿਸਟ੍ਰੇਸ਼ਨ। ਇਹ ਜਿਹੜੇ ਹੈ ਉਹ ਆਕੂਪੇਸ਼ਨਸ ਨੇ ਜਿਨ੍ਹਾਂ ਨੂੰ ਉਹਨਾਂ ਨੇ ਪ੍ਰਾਇੋਰਟੀ ਸੈਕਟਰ ਦੇ ਦਾ ਨਾਮ ਦਿੱਤਾ ਹੈ। ਹੁਣ ਪ੍ਰਾਇੋਰਟਾਈਜ਼ ਜਿਹੜੇ ਆਕੂਪੇਸ਼ਨਸ ਨੂੰ ਕੀਤਾ ਗਿਆ ਨੌਕ ਕੋਡਸ ਨੇ, ਨੌਕ ਕੋਡ ਦੀ ਡਿਟੇਲ ਜਾ ਕੇ ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ। ਵੈਸੇ ਮੈਂ ਤੁਹਾਨੂੰ ਮੋਟਾ-ਮੋਟੀ ਸਮਝਾ ਦਿੰਦਾ ਹੈ। ਇਹ ਚ ਫਾਈਨੈਂਸ਼ੀਅਲ ਐਡਵਾਈਜ਼ਰ ਆਉਂਦੇ ਨੇ, ਅਕਾਊਂਟਿੰਗ ਟੈਕਨੀਸ਼ੀਅਨ ਐਂਡ ਬੁੱਕ ਕੀਪਰਸ ਆਉਂਦੇ ਨੇ, ਐਡਮਿਨਿਸਟ੍ਰੇਟਿਵ ਆਫੀਸਰ ਆਉਂਦੇ ਨੇ ਤੇ geological and mineral technologist and technicians ਆਉਂਦੇ ਆ। ਉਸ ਤੋਂ ਬਾਅਦ ਮੈਟਾਲਰਜੀਕਲ ਐਂਡ ਮਟੀਰੀਅਲ ਇੰਜੀਨੀਅਰਸ ਆਉਂਦੇ ਆ, registered nurse and registered psychiatric nurse ਆਉਂਦੇ ਆ, ਲਾਇਸੈਂਸਡ ਪ੍ਰੈਕਟੀਸ਼ਨਰ ਨਰਸ ਆਉਂਦੇ ਆ। ਉਸ ਤੋਂ ਇਲਾਵਾ animal health technologist and veterinary technician ਆਉਂਦੇ ਆ, ਮੈਡੀਕਲ ਲੈਬੋਰੇਟਰੀ ਟੈਕਨੋਲੋਜਿਸਟ ਆਉਂਦੇ ਆ, ਨਰਸ ਏਡ Orderlies and patient service associates ਆਉਂਦੇ ਆ, elementary school and kindergarten teachers ਆਉਂਦੇ ਆ, social and community service worker, early childhood educator and assistant, home support worker, caregiver and related occupations, welder and related machine operator, industrial technician, construction millwrights and industrial machines, ਉਸ ਤੋਂ ਇਲਾਵਾ ਹੈਵੀ ਡਿਊਟੀ ਇਕਵਿਪਮੈਂਟ ਮਸ਼ੀਨਸ, ਉਸ ਤੋਂ ਬਾਅਦ automotive service technician, truck and bus mechanics and mechanical repairer, ਫਿਰ ਉਸ ਤੋਂ ਬਾਅਦ transport truck driver, heavy equipment operator, ਫਿਰ automotive and heavy truck and equipment part installer and services, construction trades helper and labour, underground production and development miner। ਉਸ ਤੋਂ ਬਾਅਦ ਆ ਜਾਂਦੇ ਆ labour in wood pulp and paper processing। ਇਹ ਜਿਹੜੇ ਹੈ ਓਕੂਪੇਸ਼ਨਸ ਉਹਨਾਂ ਨੇ ਰੱਖੇ ਹੈਗੇ ਆ। ਹੁਣ ਤੁਸੀਂ ਬਾਉਂਡਰੀ ਕਿਵੇਂ ਚੈੱਕ ਕਰ ਸਕਦੇ ਹੋ ਕਿ ਤੁਹਾਡਾ ਜਿਹੜਾ ਏਰੀਆ ਹੈ ਉਹ ਇਸ ਮੈਪ ਦੇ ਵਿੱਚ ਆਉਂਦਾ ਜਾਂ ਨਹੀਂ ਆਉਂਦਾ? ਡਿਸਕ੍ਰਿਪਸ਼ਨ ਦੇ ਵਿੱਚ ਮੈਂ ਟਿਮਿੰਸ ਦਾ ਲਿੰਕ ਦੇ ਦਾਂਗਾ, ਉਹਨਾਂ ਦੀ ਅਫੀਸ਼ੀਅਲ ਵੈਬਸਾਈਟ ਦਾ। ਉੱਥੇ ਜਾ ਕੇ ਤੁਸੀਂ ਜਦੋਂ ਉਸ ਤੇ ਲਿੰਕ ਤੇ ਕਲਿੱਕ ਕਰੋਗੇ, ਤੁਹਾਨੂੰ ਇੱਕ ਆਪਸ਼ਨ ਮਿਲੇਗਾ View R C I P F C I P boundary map here। ਜਦੋਂ ਇੱਥੇ ਤੁਸੀਂ ਕਲਿੱਕ ਕਰੋਗੇ ਤੇ ਤੁਹਾਡੇ ਸਾਹਮਣੇ ਆਹ ਵਾਲਾ ਮੈਪ ਖੁੱਲ ਕੇ ਆ ਜਾਣਾ, ਆਪਣੀ ਸਕਰੀਨ ਤੇ ਦੇਖੋ। ਤੇ ਇਸ ਮੈਪ ਦੇ ਵਿੱਚ ਤੁਸੀਂ ਦੇਖਣਾ ਹੈ ਕਿ ਤੁਸੀਂ ਜਿਹੜੇ ਏਰੀਏ ਦੇ ਵਿੱਚ ਹੋ, ਕੀ ਉਹ ਏਰੀਆ ਇਸ ਬਾਉਂਡਰੀ ਦੇ ਅੰਦਰ ਹੈ। ਜੇਕਰ ਬਾਉਂਡਰੀ ਦੇ ਅੰਦਰ ਹੈ ਤਾਂ ਤੁਸੀਂ ਇਸ ਪ੍ਰੋਗਰਾਮ ਦੇ ਲਈ ਐਲੀਜੀਬਲ ਹੈਗੇ ਹੋ। ਚਲੋ ਜੀ, ਹੁਣ ਆ ਜਾਂਦੇ ਹਾਂ ਕਿ ਦੋ ਹਜ਼ਾਰ ਪੱਚੀ ਇਨਟੇਕ ਵਾਸਤੇ ਇਨਟੇਕ ਪੀਰੀਅਡ ਜਿਹੜਾ ਉਹ ਕੀ ਹੋਵੇਗਾ, ਕਦੋਂ ਕਦੋਂ ਇਹ ਓਪਨ ਹੋਵੇਗਾ। ਆ ਜਿਹੜਾ ਮਹੀਨਾ ਚੱਲ ਰਿਹਾ ਅਪ੍ਰੈਲ, ਇਹਦੇ ਵਿੱਚ ਸਤਾਈ ਅਪ੍ਰੈਲ ਤੋਂ ਤਿੰਨ ਮਈ, ਸਤਾਈ ਅਪ੍ਰੈਲ ਬਾਰਾਂ ਵਜੇ ਤੋਂ ਲੈ ਕੇ ਰਾਤ ਬਾਰਾਂ ਵਜੇ ਤੱਕ, ਠੀਕ ਹੈ, ਮਈ ਤਿੰਨ ਤੱਕ। ਉਸ ਤੋਂ ਬਾਅਦ ਮਈ ਪੱਚੀ ਨੂੰ ਓਪਨ ਹੋਵੇਗਾ ਬਾਰਾਂ ਵਜੇ ਰਾਤ ਨੂੰ ਤੇ ਮਈ ਇਕੱਤੀ ਰਾਤ ਬਾਰਾਂ ਵਜੇ ਤੱਕ ਰਹੇਗਾ, ਮਤਲਬ ਗਿਆਰਾਂ ਵੱਜ ਕੇ ਉਨਾਹਠ ਮਿੰਟ ਤੱਕ ਰਹੇਗਾ। ਫਿਰ ਜੂਨ ਬਾਈ ਨੂੰ ਓਪਨ ਹੋਵੇਗਾ ਬਾਰਾਂ ਵਜੇ ਤੇ ਜੂਨ ਅਠਾਈ ਨੂੰ ਰਾਤ ਬਾਰਾਂ ਵਜੇ ਬੰਦ ਹੋਵੇਗਾ। ਜੁਲਾਈ ਸਤਾਈ ਤੋਂ ਲੈ ਕੇ ਅਗਸਤ ਦੋ ਤੱਕ, ਇਹ ਵੀ ਰਾਤ ਨੂੰ ਬਾਰਾਂ ਵਜੇ ਸ਼ੁਰੂ ਹੋ ਕੇ ਬਾਰਾਂ ਵਜੇ ਖਤਮ ਹੋਵੇਗਾ, ਯਾਨੀ ਗਿਆਰਾਂ ਵੱਜ ਕੇ ਉਨਾਹਠ ਮਿੰਟ ਤੇ। ਅਗਸਤ ਚੌਵੀ ਤੋਂ ਅਗਸਤ ਤੀਹ, ਸਤੰਬਰ ਇੱਕੀ ਤੋਂ ਸਤੰਬਰ ਸਤਾਈ, ਅਕਤੂਬਰ ਛੱਬੀ ਤੋਂ ਨਵੰਬਰ ਇੱਕ, ਨਵੰਬਰ ਤੇਈ ਤੋਂ ਨਵੰਬਰ ਉਨੱਤੀ। ਜਿਹੜੀ ਵੀ ਸਟਾਰਟਿੰਗ ਡੇਟ ਹੋਵੇਗੀ, ਰਾਤ ਨੂੰ ਬਾਰਾਂ ਵਜੇ ਤੋਂ ਸ਼ੁਰੂ ਹੋਵੇਗੀ ਤੇ ਅਗਲੇ ਜਿਹੜੀ ਐਂਡ ਡੇਟ ਹੋਵੇਗੀ, ਉਧਰ ਰਾਤ ਬਾਰਾਂ ਵਜੇ ਤੱਕ, ਜਦੋਂ ਤੱਕ ਡੇਟ ਚੇਂਜ ਨਹੀਂ ਹੋ ਜਾਂਦੀ, ਉਦੋਂ ਤੱਕ ਇਹਦੇ ਵਿੱਚ ਐਕਸੈਪਟ ਹੋਣਗੀਆਂ ਤੁਹਾਡੀਆਂ ਐਪਲੀਕੇਸ਼ਨਸ। ਸੋ ਇਹ ਦੋ ਹਜ਼ਾਰ ਪੱਚੀ ਇਨਟੇਕ ਜਿਹੜਾ ਉਹ ਨਿਰਧਾਰਿਤ ਕੀਤਾ ਗਿਆ। ਸੋ ਇਹਨਾਂ ਚੀਜ਼ਾਂ ਨੂੰ ਲੈ ਕੇ, ਖਾਸ ਕਰਕੇ ਸਮੇਂ ਨੂੰ ਲੈ ਕੇ, ਇਨਟੇਕ ਨੂੰ ਲੈ ਕੇ ਜਾਂ ਬਾਉਂਡਰੀਜ਼ ਨੂੰ ਲੈ ਕੇ ਕਿ ਕੀ ਉਹ ਇਸ ਏਰੀਆ 'ਚ ਆਉਂਦੇ ਆ, ਨਹੀਂ ਆਉਂਦੇ, ਜਾਂ ਫਿਰ ਕਿਹੜੇ ਸੈਕਟਰ ਦੇ ਵਿੱਚ ਜਿਹ 'ਚੋਂ ਜੌਬ ਕਰ ਰਹੇ ਨੇ, ਕਿ ਉਹ ਓਕੂਪੇਸ਼ਨ ਜਾਂ ਜਿਹੜੀ ਉਹ ਉਹਨਾਂ ਦਾ ਐਜੂਕੇਸ਼ਨ ਹੈ, ਕਿ ਉਹਦੇ ਉਹ ਉਹ ਫਾਲ ਕਰਦੇ ਨੇ, ਐਲੀਜੀਬਲ ਹੈਗੇ ਆ ਨਹੀਂ, ਉਹ ਉਸ ਟੌਪਿਕ ਦੇ ਉੱਤੇ ਬੇਸਡ ਅੱਜ ਦੀ ਵੀਡੀਓ ਸੀਗੀ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨਾਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।